ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਜੀ, ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਬਾਈ ਬਬਲੂ ਕੋਲੋਂ ਤੇ ਗੱਲਬਾਤ ਬਾਈ ਲੱਖੀ ਨਾਲ ਕਰਾਵਾਂਗੇ। ਦੋ ਵਹਿੜਾਂ, ਇੱਕ ਸੂਈ ਸਵਾਈ, ਕਦੋਂ ਕੁ ਸੂਈ ਉਹ ਵੀ ਦੱਸਾਂ ਤੇ ਜੇਰੇ ਦੀ ਕੰਪਲੀਟ ਆ ਪਈ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਲੱਖੀ?
ਬਹੁਤ ਵਧੀਆ ਭਰਾ।
ਪਹਿਲਾਂ ਤਾਂ ਕੰਟੈਕਟ ਨੰਬਰ ਬੋਲੋ ਜੀ।
ਨੰਬਰ ਹੈਗਾ ਜੀ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਬਾਈ ਬਬਲੂ ਦਾ ਨੰਬਰ ਹੈ।
ਹਾਂਜੀ ਹਾਂ, ਬਾਈ ਬਬਲੂ ਦਾ ਨੰਬਰ ਆ, ਉਹ ਐਮਰਜੈਂਸੀ ਕਰਕੇ ਕਿਤੇ ਬਾਹਰ ਗਏ ਨੇ।
ਓਕੇ ਜੀ।
ਹਾਂਜੀ ਹਾਂ।
ਤੇ ਅੱਜ ਵੀਰੇ ਲੱਖੀ ਦੋ ਦਿਖਾਉਣੀਆਂ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਫੂਲ, ਹਾਂਜੀ ਹਾਂਜੀ ਹਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆ ਬਾਈ,
ਇਹ ਤਾਜੀ ਸੂਈ ਹੈ ਜੀ, ਜੇਰ ਇਹਦੀ ਕੰਪਲੀਟ ਆ, ਬੱਠਲ ਜੀ ਕੋਲੇ ਪਈ ਹੈ ਵੀਰੇ।
ਓਕੇ, ਤੇ ਬੱਚੀ ਦੇਤੀ ਹੈ ਜਰਸੀ।
ਹਾਂਜੀ ਹਾਂ, ਮੂੰਹੋਂ ਚਾਰ ਦੰਦ ਹੈ ਜੀ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਮਾਲਕਾਂ ਦੇ ਦੱਸਣ ਮੁਤਾਬਕ ਰਿਕਾਰਡ ਇਹਦਾ ਜੀ ਅਠਾਰਾਂ ਤੋਂ ਉੱਨੀ ਲੀਟਰ ਦਾ।
ਖੋਲੋ ਜੀ। ਹੂੰ
ਇਸ ਵਾਰ ਕੋਈ ਵੀ ਵੀਰ ਆਪਦੀ ਜੱਜਮੈਂਟ ਨਾਲ ਹਨਾ ਦੇਖ ਕੇ ਖਰੀਦ ਸਕਦਾ।
ਖਰੀਦ ਸਕਦਾ।
ਮਗਰ ਬੱਚੀ ਹੈ ਜਰਸੀ ਬਹੁਤ ਚੰਗੀ।
ਓਕੇ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ ਹਾਂਜੀ
ਚੰਗੀਆਂ ਜੋ ਆ ਗਈ ਜੀ, ਬਗਰ ਬੱਚੀ ਵੀ ਚੰਗੀ ਆ ਗਈ, ਬਾਕੀ ਜੇਰ ਕੰਪਲੀਟ ਆ, ਉਹ ਤੋਂ ਬੇਫਿਕਰ ਰਹੋ। ਤੇ ਬੱਚੀ ਵੀ ਬੜੀ ਪਿਆਰੀ ਐ, ਐਚ ਐਫ ਚ ਆ ਗਈ ਹਨਾ, ਪੂਰੀ ਚੰਗੀ, ਚਾਰ ਚਫੇਰੇ ਦੀ ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ
ਥਣ ਭਾਂਡੇ ਦੀ ਪੂਰੀ ਸਾਫ ਸੁਥਰੀ।
ਫੁੱਲ ਹਾਈਟ ਵਾਲੀ ਹੈ ਵੀਰੇ, ਬਹੁਤ ਚੰਗੀ ਹੈ ਬੈੜ।
ਹੂੰ ਮੋੜ ਲਿਓ ਜੀ। ਤੇ ਲੇਵਾ ਲੂਵਾ ਹਨਾ ਲੱਖੀ ਵੀਰੇ, ਮੈਂ ਕਹਿੰਦਾ ਕਮਾਲ ਕਰਤੀ ਹਨਾ ਲੇਵੇ ਲੂਵੇ ਦੀ, ਬੱਚੇ ਦਾ ਜ਼ਰੂਰ ਕਰੂਗੀ ਥੋੜਾ ਜਿਹਾ।
ਹਾਂਜੀ ਹਾਂ, ਲੇਖੇ ਹੀ ਮੁੱਕੇ ਪਏ ਆ। ਉਧਰ ਆ ਬੱਟ,
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ, ਕਰੋ ਚੈੱਕ। ਥਣ ਭਾਂਡੇ ਦੀ ਜੇ ਆਪਾਂ ਗੱਲ ਕਰ ਲਈਏ, ਐਕਸਟਰਾ ਲੇਵਾ ਆ ਗਿਆ ਸੋਹਣਾ ਤੇ ਸਾਫ ਸੁਥਰਾ। ਜੇਰ ਜੱਪਾ ਸਭ ਕੰਪਲੀਟ, ਉਸ ਗੱਲੋਂ ਬੇਫਿਕਰ ਰਹੋ ਜੀ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਓ, ਫਿਰ ਬਾਈ ਨਾ ਕਰਿਓ ਸੌਦਾ। ਤੇ ਆਹ ਦੇਖੋ ਵੀਰੋ, ਬੱਚੀ ਆਪਾਂ ਲਾਤੀ ਹੈ, ਚੁੰਗੀ ਜਾਂਦੀ ਹੈ, ਠੀਕ ਹੈ ਜੀ। ਤੇ ਬੱਚੀ ਬੜੀ ਪਿਆਰੀ ਦਿੱਤੀ ਹੈ ਨਾ ਬਾਈ ਲੱਖੀ ਯਾਰ, ਨਿੱਕਾ ਨਿੱਕਾ ਕੰਨ ਆ।
ਹਜੇ ਥੋੜਾ ਟਾਈਮ। ਹਾਂਜੀ ਹਾਂ, ਥੋੜੇ ਟਾਈਮ 'ਚ ਹੀ ਜੇਰ ਪੈ ਗਈ, ਹਜੇ ਥੋੜੇ ਘੰਟਿਆਂ ਦੀ ਹੋਈ ਬੱਚੀ, ਤਾਂ ਕਰਕੇ ਥੋੜਾ ਜਿਹਾ ਐਂ ਜੇ ਚਾਹੁੰਦੀ ਆ
ਆਹ ਦੇਖੋ ਜੀ, ਧਾਰਾਂ ਧੂਰਾਂ ਕੰਪਲੀਟ, ਪਹਿਲੀਆਂ ਹੀ ਧਾਰਾਂ ਹਨਾ।
ਹਲੇ ਬੱਚੀ ਕਰਕੇ ਨਾ। ਬਹੁਤ ਚੰਗਾ ਚਵਾਈ ਚੂਈ ਬਾਈ। ਹਾਂਜੀ ਹਾਂਜੀ, ਹਲੇ ਆ ਕਿੱਲ ਵੀ ਨਹੀਂ ਨਿਕਲੇ,
ਦੂਜਾ ਓਕੇ ਜੀ। ਆਹ ਦੇਖੋ, ਧਾਰਾਂ ਧੂਰਾਂ ਦੀ ਜਮਾ ਓਕੇ ਆ, ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਆਰਾਮ ਨਾਲ ਖੜੀ ਆ ਹਨਾ।
ਕੋਈ ਨਿਆਣੇ ਦੀ ਲੋੜ ਨਹੀਂ ਬਾਈ, ਕੋਈ ਭੂਰ ਨਹੀਂ, ਸਰਲਾ ਨਹੀਂ, ਸਭ ਕਾਸੇ ਦੀ ਜ਼ਿੰਮੇਵਾਰੀ ਹੈ।
ਓਕੇ ਜੀ, ਬਸ ਜੀ।
ਕੋਈ ਵੀ ਵੀਰ ਜੇ ਆਨਲਾਈਨ ਵੀ ਮੰਗਾਊਗਾ, ਘਰ ਤੱਕ ਦੀ ਫੁੱਲ ਜ਼ਿੰਮੇਵਾਰੀ ਹੋਊ ਵੀਰੇ।
ਹੂੰ ਓਕੇ ਬਸ ਜੀ।
ਬਹੁਤ ਚੰਗਾ ਚੋਣ ਪਸਮਾ, ਮਗਰ ਬੱਚੀ ਬਹੁਤ ਜ਼ਿਆਦਾ ਚੰਗੀ ਆ।
ਹਾਂ ਵੀਰੇ, ਰੇਟ ਕੀ ਆ ਗਿਆ ਇਹਦਾ?
ਰੇਟ ਵੀਰੇ ਬਸ ਉਹ ਮੰਗਣ ਮੰਗਾਉਣ ਦਾ ਅੱਸੀ ਪਚਾਸੀ ਕੁਛ ਕਰੀਏ, ਪਝੱਤਰ ਕੁ ਹਜ਼ਾਰ ਰੁਪਏ ਹੀ ਇਹਦਾ ਬਸ ਦੇਣ ਲੈਣ ਦਾ ਹਨਾ।
ਬਸ ਯਾਰ ਬੱਸੀ ਬਹੁਤ ਚੰਗੀ ਆ ਹਨਾ ਆਪ ਵੀ, ਤੇ ਦੂਜਾ ਸੂਆ ਆ ਗਿਆ ਜੀ।
ਹਾਂਜੀ ਹਾਂ
ਤੇ ਜੇ ਆਪਾਂ ਗੱਲ ਕਰ ਲਈਏ, ਮਗਰ ਵੀ ਬੱਚੀ ਚੰਗੀ ਦੇਗੀ, ਪਝੱਤਰ ਹਜ਼ਾਰ ਚ ਤੁਹਾਡਾ ਮਾਨਤਾਨ ਹੋਣਾ।
ਹਾਂਜੀ ਹਾਂ, ਬਹੁਤ ਚੰਗੀ।
ਤੇ ਵੀਰੇ ਹੁਣ ਦੋ ਨੰਬਰ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ ਜੀ, ਇਹਨੂੰ ਇੱਧਰ ਨੂੰ ਕਰ ਦਿਓ।
ਹਾਂਜੀ ਹਾਂਜੀ,
ਇਹਨੇ ਬੱਚੀ ਨੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ, ਵਾਕਈ ਦੁੱਧ ਕੱਢਣਾ, ਫਿਟਿੰਗ ਵਾਲਾ ਲੇਵਾ ਹਨਾ, ਕੋਈ ਉਵੇਂ ਨਹੀਂ ਹੈਗਾ।
ਹਾਂਜੀ ਹਾਂ ਵੀਰੇ।
ਤੇ ਇਹ ਬਾਈ ਕੀ ਡਿਟੇਲ ਹੈ ਇਹਦੀ?
ਇਹਦੀ ਡਿਟੇਲ ਬਾਈ ਜੀ, ਇਹ ਵੀ ਦੂਜਾ ਸੂਆ ਸੂਣ ਵਾਲੀ ਆ, ਵਧੀਆ ਹਾਈਟ ਵਾਲੀ ਆ, ਯਾਨੀ ਕਿ ਆਪਾਂ ਇਹਨੂੰ ਪੰਜਾਬ ਵਾਲੀ ਜਰਸੀ ਵੀ ਕਹਿ ਸਕਦੇ ਆ।
ਓਕੇ ਖੋ ਹੂੰ ਕਰੋ।
ਸਾਹੀਵਾਲ ਦੇ ਵਿੱਚ ਹਲਕਾ ਜਿਹਾ ਕ੍ਰਾਸ ਹੈ ਜੀ ਇਹਦਾ।
ਕਿੰਨੇ ਕੁ ਦਿਨ ਕੱਢਦੀ ਹੈ?
ਇਹ ਬਾਈ ਜੀ ਅੱਜ ਪੰਜ ਤੋਂ ਛੇ ਦਿਨ ਤਾਂ ਇਹਦੇ ਦਿਨ ਪੂਰੇ ਹੁੰਦੇ ਰਹਿੰਦੇ, ਉੱਪਰ ਕਿੰਨੇ ਮਰਜ਼ੀ ਲੈ ਸਕਦਾ ਪਸ਼ੂ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਚੰਗੀ ਜੇ ਦੁੱਧ ਕਿੰਨਾ ਕੱਢ ਦੂ ਬਾਈ?
ਵੀਰੇ ਮਾਲਕਾਂ ਨੇ ਚੌਦਾਂ ਲੀਟਰ ਦੱਸਿਆ।
ਓਕੇ, ਬਾਕੀ ਆਪਦਾ ਹਿਸਾਬ ਕਿਤਾਬ ਲਾ ਲੈ ਭੈਣ ਭਰਾ ਜੀ ਨੇ ਲਾਉਣਾ।
ਹਾਂਜੀ ਹਾਂ, ਬਾਕੀ ਹਰੇਕ ਅੱਜ ਕੱਲ ਬਾਈ ਯਾਰ ਜਾਣਕਾਰੀ ਆ ਹਨਾ।
ਹੂੰ
ਦੁੱਧ ਇਹਨੂੰ ਚੌਦਾਂ ਪੰਦਰਾਂ ਕੋਈ ਬਾਲਾ ਵੀ ਨਹੀਂ ਹੈਗਾ।
ਮੋੜ ਲਿਓ ਜੀ। ਬਾਕੀ ਥਣ ਭਾਂਡੇ ਦੀ ਇਹ ਵੀ ਸਾ।
ਬਾਕੀ ਤਾਂ ਵੰਡ ਤੇ ਡਿਪੈਂਡ ਆ ਬਾਈ, ਜਿੰਨਾ ਪਾ ਲਾਂਗੇ ਪਸ਼ੂ ਤਾਂ ਉਨੇ ਦੁੱਧ ਦੇ ਦੂ, ਬਰੀਡ ਕੁਆਲਿਟੀ ਵਧੀਆ।
ਇਹਦੇ ਲੱਖੀ ਕਿੰਨੇ ਪੈਸੇ ਆ ਬਾਈ? ਕਿੰਨੇ ਕ ਪੈਸੇ ਆ ਇਹਦੇ?
ਇਹਦਾ ਬਸ ਬਾਈ ਹਜੇ ਚਲੋ ਜੇ ਜੀ ਕੱਚੀ ਕੁੱਚੀ ਆ, ਉਹੋ ਜਿਹਾ ਮੁੱਲ ਯਾਰ ਇਹਦਾ ਅੱਜ ਤਾਂ ਬਾਈ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ, ਹੋ ਜਾਊਗਾ ਜੀ।
ਮਾਨਤਾਨ ਹੋ ਜੂ ਵਿੱਚੋਂ? ਓਕੇ, ਪਚਵੰਜਾ ਹਜ਼ਾਰ ਚੋਂ ਸਾਹੀਵਾਲ ਤੇ ਜਰਸੀ ਕ੍ਰੋਸ ਦਾ ਜੀ ਜ਼ਰੂਰ ਤੁਹਾਡਾ ਮਾਨਤਾਨ ਹੋਊ। ਤੇ ਇਹਦਾ ਹੈਗਾ ਪਚੱਤਰ ਜਾਇਜ਼ ਰੇਟ ਹੈ ਬੱਚੀ ਦਾ। ਚਾਰ ਛਪੇਰਿਓਂ ਬੱਚੀ ਇੱਕ ਨੰਬਰ, ਮਗਰ ਬੱਚੀ ਵੀ ਦੁਬਾਰਾ ਫੇਰ ਤੁਹਾਨੂੰ ਦਿਖਾ ਦਈਏ, ਚੰਗੀ ਆ ਗਈ ਜੀ, ਕੁਆਲਿਟੀ ਪੂਰੀ ਚੰਗੀ।
ਪੂਰੀ ਸੀਲ ਠੰਡੀ ਦੀ ਵੀ ਜ਼ਿੰਮੇਵਾਰੀ ਆ ਵੀਰੇ, ਜਿਵੇਂ ਮਰਜ਼ੀ ਬਿਨਾਂ ਨਿਆਣੇ ਬੈਠੇ ਰਹੋ ਇਹਦੇ ਥੱਲੇ ਵੀ ਲੈ, ਆਏ ਨਹੀਂ ਵੀ ਕੋਈ ਲੱਤ ਛੜ ਵਾਲੀ ਆ, ਪੂਰੀ ਸੀਲ ਠੰਡੀ ਹੈ।
ਓਕੇ ਜੀ, ਓਕੇ ਜੀ, ਜਮਾ ਸੀਲ ਹਨ। ਓਕੇ ਜੀ, ਜਮਾ ਹਨਾ, ਸੀਲ ਤੇ ਠੰਡੀ ਪੂਰੀ। ਬਾਕੀ ਦੀ ਗੱਲ ਯਾਰ, ਆਹ ਵੈੜ ਤੇਰੀ ਬਹੁਤ ਚੰਗੀ ਆ ਹਨਾ,
ਹਾਂਜੀ ਹਾਂ ਵੀਰੇ, ਇਹਦੀ ਵੀ ਹਾਈਟ ਬਹੁਤ ਆ ਵੀਰੇ, ਪੰਜ ਫੁੱਟ ਉੱਚੀ ਹਾਈਟ ਹੈ ਇਹਦੀ ਘੱਟੋ ਘੱਟ ਆ।
ਹਾਈਟ ਹੂਟ ਫੁੱਲ ਆ। ਬਾਕੀ ਤਾਂ ਬਰੀਡ ਦੇ ਵਿੱਚ ਆ ਗਈ।
ਬਾਕੀ ਮੈਂ ਤੁਹਾਨੂੰ ਇੱਧਰ ਹੋ ਕੇ ਦਿਖਾ ਦਿੰਦਾ, ਬਹੁਤ ਕੱਦ ਕੁੱਦ ਆ ਬੱਚੀ ਦਾ।
ਓਕੇ ਜੀ, ਬਰੀਡ ਚ ਆ ਗਈ ਉਹ ਵੀ।
ਹਾਂਜੀ ਹਾਂ।
ਬਾਕੀ ਦੋ ਵੈੜਾਂ ਇਹ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।